ਹੋ ਕੇ ਜਨਮ ਗਵਾਇਓ। ਕਹਿੰਦੇ ਪੰਜਾਂ ਜਿਹੜੇ ਕਿਸਾਨ ਵੀ ਕਿਹਾ ਗੁਰਬਾਣੀ ਉਹਨਾਂ ਦੇ ਪਿੱਛੇ ਲੱਗ ਕੇ ਆਪਾਂ ਜਨਮ ਨਾ ਗਵਾ ਲਈਏ। ਹੈ ਸੱਚੇ ਪਾਤਸ਼ਾਹ ਸਾਨੂੰ ਸਮਝਾ ਰਹੇ ਹਨ ਬੜੇ ਪਿਆਰ ਨਾਲ। ਕਹਿੰਦੇ ਜਨਮ ਗਵਾਏ ਚੋਰ ਮੂਸੇ ਕਰਾਏ, ਪੰਜ ਪਹਿਰੂਆ ਦਰ ਮੇ ਰਹਿ ਕੇ ਤਿਨ ਕਾਮੀ ਪਤਿਆਲਾ, ਚੇਤ ਤੇ ਚਿਤ ਹੋਇ ਰਿਓ ਲੈ ਪ੍ਰਗਟ, ਨੌ ਦਰ ਦੇਖ ਜੋ ਕਾਮਨ ਭੂਲੀ, ਬਸ ਅਨੂਪ ਨਾ ਪਾਈ, ਕਹਿਤ ਕਬੀਰ ਨਾਮੇ ਕਰ ਮੂਸੇ ਦਸਵੇਂ ਤੱਕ ਸਮਾਈ। ਕਹਿੰਦੇ ਜਦੋਂ ਸਾਡੇ ਨਾਲ ਮਿਲਾਪ ਕਰਨਾ, ਦਸਵੇਂ ਵਿੱਚ ਅਸੀਂ ਬੈਠੇ ਹੋਵਾਂਗੇ, ਭਾਈ ਆਜੀ ਤੇ ਤੇਰਾ ਸਾਡਾ ਮਿਲਾਪ ਹੋ ਜਾਏਗਾ। ਗੁਰਮੁਖੋ, ਉੱਥੇ ਤੱਕ ਜਾਣ ਲਈ ਦੇਖੋ ਸਾਡਾ ਸ਼ੁਰੂ ਦਾ ਦਵਾਰ ਕਿਹੜਾ ਹੈ। ਮਾਤਾ ਦੇ ਗਰਭ ਤੋਂ ਸਾਡਾ ਕਾਹਦੇ ਨਾਲ ਸੰਬੰਧ ਹੁੰਦਾ ਹੈ? ਨਾੜੂਏ ਦੇ ਨਾਲ। ਇਹ ਮੈਡੀਕਲ ਸਾਇੰਸ ਆਖਦੀ ਹੈ, ਗੁਰੂ ਸਾਹਿਬ ਨੇ ਤਾਂ ਦੱਸਿਆ ਹੀ ਹੈ। ਇਹਨੂੰ ਮੂਲ ਦਵਾਰ ਵੀ ਆਖਦੇ ਹਨ। ਮੂਲ ਦੁਆਰੇ ਬੰਧਿਆ ਬੰਦ। ਇਹ ਮੂਲ ਦਵਾਰ ਜਿੱਥੋਂ ਦਾਈ ਤੋਂ ਗੰਢ ਮਰਵਾ ਦਿੱਤੀ ਸੀ, ਅੱਜ ਸਾਇੰਸ ਨਾਲ ਅਸੀਂ ਉੱਥੇ ਚੁੰਡੀ ਲਾ ਦਿੰਦੇ ਹਾਂ। ਕਹਿਣ ਤੋਂ ਭਾਵ ਸੀ ਮਾਤਾ ਦੇ ਗਰਭ ਦੇ ਵਿੱਚ ਨਾੜੂਏ ਨਾਲ ਸੰਬੰਧਿਤ ਸੀ। ਜਦੋਂ ਨਾੜੂਆ ਕੱਟਿਆ ਜਾਂਦਾ ਹੈ, ਅਸੀਂ ਪਹਿਲੀ ਵਾਰ ਜਦੋਂ ਰੋਂਦੇ ਹਾਂ, ਈੜਾ ਤੇ ਪਿੰਗਲਾ ਤੇ ਸੁਖਮਨਾ ਤਿੰਨ ਨਾੜੀਆਂ ਨੇ ਸਾਡੇ ਅੰਦਰ। ਈੜਾ ਤੇ ਪਿੰਗਲਾ ਜਦੋਂ ਅਸੀਂ ਰੋਣ ਲੱਗਦੇ ਹਾਂ, ਸਾਡੇ ਅੰਦਰ ਪੌਣ ਦਾ ਸੰਚਾਰ ਹੁੰਦਾ ਹੈ। ਸੁਖਮਨਾ ਨਾੜੀ ਸੁੰਗੜ ਕੇ ਇੱਥੇ ਸੁੰਗੜ ਜਾਂਦੀ ਹੈ, ਜਿਹਨੂੰ ਅਸੀਂ ਦਸਵਾਂ ਦਵਾਰ ਆਖਦੇ ਹਨ। ਈੜਾ ਤੇ ਪਿੰਗਲਾ ਖੱਬੀ ਤੇ ਸੱਜੀ ਅੱਖ ਦੇ ਵਿੱਚ ਖੁੱਲ ਜਾਂਦੀਆਂ ਹਨ। ਸੋ ਗੁਰਮੁਖੋ, ਜਿਹੜੇ ਸੰਤ ਜਨ ਹੁੰਦੇ ਹਨ, ਜਿਵੇਂ ਆਪਾਂ ਕਹਿ ਲਈਏ ਸੰਤ ਬਾਬਾ ਕਰਤਾਰ ਸਿੰਘ ਜੀ, ਹੁਣ ਜਦੋਂ ਮੰਨ ਲਓ ਆਪਾਂ ਉਹਨਾਂ ਨੂੰ ਜਾ ਕੇ ਅਰਦਾਸ ਬੇਨਤੀ ਕਰਦੇ ਸੀ, ਮੈਂ ਉਹ ਸਮੇਂ ਦੀ ਗੱਲ ਕਰਦਾ ਜਦੋਂ ਸਰੀਰ ਦੇ ਵਿੱਚ ਸਨ, ਅਸੀਂ ਜਾ ਕੇ ਕਈ ਵਾਰ ਬੇਨਤੀਆਂ ਕੀਤੀਆਂ ਹੋਣੀਆਂ, ਪਾਤਸ਼ਾਹ ਵੀ ਕਿਰਪਾ ਕਰੋ ਸਾਡੇ ਤੇ, ਬਾਬਾ ਜੀ ਰਹਿਮਤ ਕਰੋ। ਸੰਤ ਇੱਕ ਦ੍ਰਿਸ਼ਟੀ ਦਿੰਦਾ ਹੈ, ਕਿੱਥੋਂ? ਈੜਾ ਤੇ ਪਿੰਗਲਾ ਦੇ ਵਿੱਚ। ਆਹ ਜਿਹੜੀ ਖੱਬੀ ਅੱਖ ਦੇ ਵਿੱਚ ਤੇ ਸੱਜੀ ਦੇ ਵਿੱਚ ਛੋਟੇ ਜਿਹੇ ਬਿੰਦੂ ਆ ਨਾ, ਕਈ ਵਾਰ ਜਿੱਥੇ ਆਪਣੀ ਗਿੱਡ ਵੀ ਆਪਾਂ ਕਹਿੰਦੇ ਆ ਗਈ ਹੈ, ਉੱਥੋਂ ਗੁਰਮੁਖ ਦ੍ਰਿਸ਼ਟੀ ਮਾਰਦਾ ਹੈ ਤੇ ਉਹਦੇ ਵਿੱਚ ਇੰਨੀ ਕੁ ਪਾਵਰ ਹੁੰਦੀ ਹੈ ਕਿ ਗੁਰਮੁਖੋ ਜਿਹੜਾ ਅਨਾਜ ਹੁੰਦਾ ਹੈ ਉਹਨੂੰ ਅੰਮ੍ਰਿਤ ਬਣਾ ਦਿੰਦਾ ਹੈ, ਜਲ ਨੂੰ ਅੰਮ੍ਰਿਤ ਬਣਾ ਦਿੰਦਾ ਹੈ। ਸੋ ਗੁਰਮੁਖੋ, ਆਪਾਂ ਜਾਣਦੇ ਹਾਂ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉੱਥੇ ਬੈਠੇ ਤੇਰਾਂ ਤੇਰਾਂ ਤੋਲਦੇ ਹਨ, ਸਤਿਗੁਰ ਦਾ ਹੁਣ ਚਿੱਤ ਕਿਹਦੇ ਨਾਲ ਜੁੜ ਚੁੱਕਿਆ ਹੈ? ਨਿਰੰਕਾਰ ਨਾਲ ਇੱਕ ਮਿੱਕ ਹੋ ਚੁੱਕੇ ਹਨ। ਦ੍ਰਿਸ਼ਟੀ ਕਿੱਥੇ ਹੈ? ਅਨਾਜ ਤੇ ਹੈ। ਸਾਧ ਕੀ ਦ੍ਰਿਸ਼ਟੀ ਅੰਮ੍ਰਿਤ ਬਣ। ਜਦੋਂ ਸਾਧ ਦ੍ਰਿਸ਼ਟੀ ਮਾਰਦਾ ਹੈ ਈੜਾ ਤੇ ਪਿੰਗਲਾ ਦੇ ਵਿੱਚੋਂ, ਉਹ ਕੀ ਹੋ ਗਿਆ? ਉਹ ਅਨਾਜ ਅੰਮ੍ਰਿਤ ਹੋ ਗਿਆ। ਜਿਨ੍ਹਾਂ ਗੁਰਮੁਖਾਂ ਨੇ ਜਾ ਕੇ ਉਹ ਅਨਾਜ ਨੂੰ ਛਕਿਆ ਤੇ ਗੁਰਮੁਖੋ ਉਹਨਾਂ ਦੇ ਤਮੋ ਗੁਣ ਨਾਸ ਹੋ ਗਏ ਤੇ ਸਤੋ ਗੁਣ ਪ੍ਰਗਟ ਹੋ ਗਏ, ਤੇ ਉਹਦੇ ਨਾਲ ਕੀ ਹੋਇਆ? ਉਹ ਮਾਲਕ ਵੱਲ ਨੂੰ ਜੁੜ ਗਏ। ਸੋ ਇਸ ਕਰਕੇ ਗੁਰਮੁਖ ਪਿਆਰਿਓ, ਗੁਰੂ ਘਰ ਦੇ ਵਿੱਚ ਵਾਹਿਗੁਰੂ ਗੁਰੂ ਮੰਤਰ ਜਿਹੜਾ ਹੈ ਉਹਦਾ ਅਭਿਆਸ ਜ਼ਰੂਰ ਕਰਿਆ ਕਰੋ, ਕਿਉਂਕਿ ਸਤਿਗੁਰੂ ਦਾ ਹੁਕਮ ਵੀ ਹੈ, ਗੁਰ ਸਤਿਗੁਰ ਕਾ ਜੋ ਸਿੱਖ ਖਾਏ ਭਲਕੇ ਉਠਰ ਨਾਮ ਧਿਆਏ। ਉੱਠਦੇ ਸਾਰ ਹੀ ਸਿਮਰਨ ਤੇ ਬੈਠ ਜਾਓ। ਤੇ ਫਿਰ ਅੱਗੇ ਸਤਿਗੁਰੂ ਜੀ ਸਾਨੂੰ ਸਮਝਾਣਾ ਕਰਦੇ ਹਨ, ਗੁਰਬਾਣੀ ਚੜ੍ਹੇ ਦਿਵਸ ਜਦੋਂ ਸੂਰਜ ਚੜ੍ਹ ਰਿਹਾ, ਜਿਹਨੂੰ ਅਸੀਂ ਅੰਮ੍ਰਿਤ ਵੇਲਾ ਆਖਦੇ ਹਾਂ, ਉਦੋਂ ਗੁਰਬਾਣੀ ਗਾਉਣੀ ਹੈ ਗੁਰਮੁਖ, ਗਾਉਣੀ।
ਇਹ ਨਹੀਂ ਕਿ ਅੰਤਰਗਤ। ਹੁਣ ਸਭਨਾਂ ਦਾ ਇੱਕੋ ਹੀ ਸਵਾਲ ਹੁੰਦਾ, ਮਨ ਨਹੀਂ ਟਿਕਦਾ ਬਾਣੀ ਪੜ੍ਹਦੇ। ਅੱਜ ਮੈਂ ਤੁਹਾਨੂੰ ਦੱਸਦਾ, ਤੁਹਾਡਾ ਮਨ ਨਹੀਂ ਭਟਕੇਗਾ। ਗੁਰਮੁਖੋ, ਮੈਂ ਨਹੀਂ, ਇਹ ਸਤਿਗੁਰੂ ਜੀ ਦੀ ਗੱਲ। ਹੁਣ ਸਾਡੇ ਕੋਲ ਤਿੰਨ ਚੀਜ਼ਾਂ ਤੇ ਜਾਲ ਪਾਇਆ ਕਾਲ ਨੇ। ਜਦੋਂ ਸਾਡਾ ਮਾਤ ਲੋਕ ਜਨਮ ਹੁੰਦਾ ਨਾ, ਕਾਲ ਦਾ ਤਿੰਨ ਚੀਜ਼ਾਂ ਤੇ ਜਾਲ ਪੈਂਦਾ, ਕਾਲ ਜਾਲ ਜੀਭਾ ਔਰ ਨੈਣੀ, ਕਾਨੀ ਕਾਲ ਸੁਣੇ ਬਿਖਮੈਣੀ। ਕਾਲ ਦਾ ਜਾਲ ਤਿੰਨ ਚੀਜ਼ਾਂ ਤੇ ਪੈਂਦਾ ਹੈ, ਜੀਭ ਉੱਤੇ, ਅੱਖਾਂ ਉੱਤੇ ਤੇ ਕੰਨਾਂ ਉੱਤੇ। ਗੁਰਮੁਖੋ, ਕਿਸ ਤਰ੍ਹਾਂ ਪੈਂਦਾ ਹੈ? ਸਤਿਗੁਰੂ ਜੀ ਫਰਮਾਉਂਦੇ ਹਨ, ਨੈਣੋ ਨੀਂਦ ਪਰ ਦ੍ਰਿਸ਼ਟ ਵਿਕਾਰ। ਨੈਣਾਂ ਦੇ ਵਿੱਚ ਨੀਂਦ ਦੇਤੀ ਤੇ ਇਹ ਦ੍ਰਿਸ਼ਟਮਾਨ ਚੰਗਾ ਲੱਗਦਾ, ਪਰਾਇਆ ਤਨ ਚੰਗਾ ਲੱਗਦਾ, ਪਰਾਇਆ ਧਨ ਚੰਗਾ ਲੱਗਦਾ, ਇਹ ਸੰਸਾਰ ਚੰਗਾ ਲੱਗਦਾ, ਦ੍ਰਿਸ਼ਟਮਾਨ। ਨੈਣੋ ਨੀਂਦ ਪਰ ਦ੍ਰਿਸ਼ਟ ਵਿਕਾਰ, ਸਰਬਨ ਸੋ ਸੁਣ ਨਿੰਦ ਵਿਚਾਰ। ਜਿਹੜੇ ਕੰਨ ਨੇ ਨਿੰਦਿਆ ਚੁਗਲੀ ਵਿੱਚ ਸੌਂ ਜਾਂਦੇ ਹਨ, ਜਿਹੜੀ ਜੀਭ ਹੈ ਸਵਾਦਾਂ ਵਿੱਚ ਸੌਂ ਜਾਂਦੀ ਹੈ, ਮਨ ਇਹਨੂੰ ਸੱਚ ਸਮਝ ਕੇ ਇਹਦੇ ਵਿੱਚ ਸੌਂ ਜਾਂਦਾ ਹੈ। ਸੋ ਗੁਰਮੁਖੋ, ਹੁਣ ਜਦੋਂ ਤੁਸੀਂ ਬਾਣੀ ਪੜ੍ਹਦੇ ਹੋ, ਇਹ ਤਿੰਨ ਚੀਜ਼ਾਂ ਇਕੱਠੀਆਂ ਕਰ ਲਓ। ਜੀਭਾ ਮਿਲੀ ਸੀ ਹਰੀ ਰਸ ਗਾਉਣ ਦੇ ਲਈ, ਇਹ ਕੰਨ ਦਿੱਤੇ, ਇਹ ਸਰਬਣੋ ਮੇਰਿਓ ਸੱਚ ਸੁਣਨੇ ਨੂੰ ਪਠਾਇਆ, ਇਹ ਸੱਚ ਸੁਣਨ ਲਈ ਦਿੱਤੇ ਸੀ। ਇਹ ਅੱਖਾਂ ਦਿੱਤੀਆਂ ਸਨ, ਇਹ ਹਰਕ ਦੇ ਵਿੱਚ ਉਸ ਮਾਲਕ ਨੂੰ ਦੇਖਣ ਲਈ ਦਿੱਤੀਆਂ ਸੀ। ਸੋ ਗੁਰਮੁਖੋ, ਜਦੋਂ ਤੁਸੀਂ ਗੁਰਬਾਣੀ ਪੜ੍ਹਦੇ ਹੋ ਤਾਂ ਜਿਹੜਾ ਸ਼ਬਦ ਤੁਸੀਂ ਉਚਾਰਨ ਕਰ ਰਹੇ ਹੋ ਉਸ ਤੇ ਤੁਹਾਡੀ ਦ੍ਰਿਸ਼ਟੀ ਹੋਵੇ, ਜੀਭਾ ਉਹਨੂੰ ਉਚਾਰੇ, ਕੰਨ ਸੁਣਨਗੇ ਤੇ ਕੀ ਹੋਵੇਗਾ? ਕਾਲ ਦਾ ਜਾਲ ਟੁੱਟ ਜਾਵੇਗਾ, ਤੁਹਾਡਾ ਮਨ ਟਿਕਾ ਦੇ ਵਿੱਚ ਆ ਜਾਵੇਗਾ। ਮੇਰੀਆਂ ਗੱਲਾਂ ਤੇ ਨਹੀਂ, ਤੁਸੀਂ ਇਹਨੂੰ ਪ੍ਰਤੱਖ ਪ੍ਰੈਕਟੀਕਲ ਕਰਕੇ ਦੇਖਿਓ, ਤੁਹਾਡਾ ਮਨ ਨਹੀਂ ਭਟਕੇਗਾ, ਤੁਹਾਨੂੰ ਬਾਣੀ ਪੜ੍ਹਦੇ ਆਨੰਦ ਵੀ ਆਵੇਗਾ ਤੇ ਗੁਰਬਾਣੀ ਦੇ ਅਰਥ ਵੀ ਆਪਣੇ ਆਪ ਤੁਹਾਨੂੰ ਸਮਝ ਆਉਣੇ ਸ਼ੁਰੂ ਹੋ ਜਾਣਗੇ। ਗੁਰਮੁਖੋ, ਬਾਰ-ਬਾਰ ਜਦੋਂ ਕਿਸੇ ਚੀਜ਼ ਦਾ ਆਪ ਜੀ ਅਭਿਆਸ ਕਰਦੇ ਹੋ, ਤੁਹਾਨੂੰ ਉਹਦੇ ਨਾਲ ਕੀ ਹੋਵੇਗਾ? ਅੰਦਰ ਦਾ ਰਸ ਵੀ ਆਉਣਾ ਸ਼ੁਰੂ ਹੋ ਜਾਵੇਗਾ। ਸੋ ਗੁਰਮੁਖੋ, ਕਿਉਂਕਿ ਸਮਾਂ ਗੁਰਮੁਖਾਂ ਦਾ ਦਸ ਵਜੇ ਤੱਕ ਦਾ ਸੀ ਤੇ ਆਪ ਜੀ ਸਾਰਿਆਂ ਨਾਲ ਗੁਰਬਾਣੀ ਦੀ ਵਿਚਾਰ ਕਰਦਿਆਂ ਹੋਇਆਂ ਅਨੇਕ ਤਰ੍ਹਾਂ ਦੀਆਂ ਦਾਸ ਵੱਲੋਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਅਣਜਾਣ ਮੂਰਖ ਬੱਚਾ ਸਮਝ ਕੇ ਬਖਸ਼ ਦੇਣਾ, ਕਿਉਂਕਿ ਗੁਰੂ ਤੇ ਸੰਗਤ ਬਖਸ਼ਣ ਹਾਰ ਨੇ, ਉਹ ਬਖਸ਼ ਸਕਦੇ ਹਨ। ਗੁਰਮੁਖੋ, ਹੋਈਆਂ ਭੁੱਲਾਂ ਖਿਮਾ ਬਖਸ਼ ਲੈਣਾ ਜੀ, ਫਤਿਹ ਦਾ ਜਵਾਬ ਫਤਿਹ ਵੀ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਆਪ ਸਮੂਹ ਸੰਗਤ ਦੇ ਦਰਸ਼ਨ ਦਿਦਾਰੇ ਕਰਾਏ। ਗੁਰਮੁਖੋ, ਤੇ ਮੇਰੇ ਵੀਰ ਜਿਹੜੇ ਕੁਲਬੀਰ ਸਿੰਘ ਜੀ ਮੁਸ਼ਕਾਬਾਦ ਹੈ, ਉਹਨਾਂ ਦੇ ਜ਼ਰੀਏ ਆਪ ਜੀਆਂ ਨਾਲ, ਉਹਨਾਂ ਦੇ ਮਿੱਤਰ ਨੇ, ਉਹਨਾਂ ਦੇ ਜ਼ਰੀਏ ਆਪ ਸਮੂਹ ਸੰਗਤ ਦੇ ਦਰਸ਼ਨ ਦੀਦਾਰੇ ਹੋਏ। ਮੈਂ ਵੀ ਆਪ ਜੀ ਲਈ ਅਰਦਾਸ ਕਰਾਂਗਾ ਕਿ ਸੱਚੇ ਸਤਿਗੁਰੂ ਕਿਰਪਾ ਕਰੋ, ਜਿਸ ਕਾਰਜ ਲਈ ਇਹ ਮਨੁੱਖ ਦੇਹ ਦਿੱਤੀ ਹੈ ਨਾ, ਉਸ ਨੂੰ ਕਰਾ ਲੈਣਾ ਹੈ ਇਸੇ ਜਨਮ 'ਚ, ਕਿਉਂਕਿ ਪਤਾ ਹੀ ਨਹੀਂ ਕਿੰਨੇ ਕੁ ਜਨਮ ਹੋਏ, ਫਿਰਤ ਫਿਰਤ ਬਹੁਤੇ ਯੁੱਗ ਹਾਰਿਓ, ਕਿੰਨੇ ਯੁੱਗ ਹੋ ਗਏ ਇਸ ਜਨਮ ਸੰਸਾਰ ਤੇ ਜੰਮਦੇ ਆ, ਮਰਦੇ ਆ, ਮਰਦੇ ਆ, ਜੰਮਦੇ ਆ। ਸੋ ਇਹ ਸਾਡਾ ਨਿਬੇੜਾ ਨਿਬੜ ਜਾਵੇ। ਸੋ ਗੁਰਮੁਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੋਦ ਵਿੱਚ ਅੱਜ ਭਾਦਰੋਂ ਦੀ ਸੰਗਰਾਂਦ ਦੇ ਸੰਬੰਧ ਦੇ ਵਿੱਚ ਤੇ ਸੰਤ ਗਿਆਨੀ ਕਰਤਾਰ ਸਿੰਘ ਜੀ ਦਮਦਮੀ ਟਕਸਾਲ ਦੇ ਮੁਖੀ, ਤੇਰ੍ਹਵੇਂ ਮੁਖੀ, ਉਹਨਾਂ ਦੀ ਬਰਸੀ ਦੇ ਸੰਬੰਧ ਦੇ ਵਿੱਚ ਸੰਗਤਾਂ ਨੇ ਇਕੱਤਰਤਾਈ ਹੋ ਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੋਦ ਵਿੱਚ ਆਪਣੇ ਤਨ ਮਨ ਧਨ ਸਵਾਸਾਂ ਨੂੰ ਕੁਝ ਪਲਾਂ ਵਾਸਤੇ ਸਤਿਗੁਰਾਂ ਨੇ ਰਹਿਮਤ ਬਖਸ਼ਿਸ਼ ਕੀਤੀ, ਜੋ ਸਾਡੇ ਵਿੱਚ ਉਚੇਚੇ ਤੌਰ ਤੇ Bhai Avtar Singh ji ਜੋ ਪੰਜਾਬ ਤੋਂ ਆਪ ਸੰਗਤਾਂ ਦੇ ਦਰਸ਼ਨ ਦਿਦਾਰੇ ਕਰਨ ਵਾਸਤੇ ਤੇ ਇਹ ਸੰਸਾਰ ਦੇ ਵਿੱਚ ਆਉਣ ਤੇ ਸਾਨੂੰ ਜੋ ਜੀਵਨ ਮਿਲਿਆ ਹੈ, ਕੁਝ ਕੁ ਪਲ ਉਸ ਜੀਵਨ ਵਾਸਤੇ ਜੋ ਭਾਈ ਸਾਹਿਬ ਸੇਵਾ ਦਾ ਉਹਨਾਂ ਨੇ ਜੁਮਾ ਲਿਆ ਹੈ ਕਿ ਕੁਝ ਜੇ ਆਪ ਨੂੰ ਕਿਸੇ ਗੱਲ ਦਾ ਪਤਾ ਲੱਗ ਜਾਵੇ ਕਿ ਸੰਸਾਰ ਦੇ ਵਿੱਚ ਅਸੀਂ ਕਿਸ ਕਾਰਨ ਕਰਕੇ ਆਏ ਹਾਂ ਤੇ ਕਦੋਂ ਤੋਂ ਆਏ ਹਾਂ, ਇਹ ਸਾਰਾ ਸਿਸਟਮ ਕੀ ਹੈ, ਤੇ ਉਹ ਦੂਸਰੇ ਨੂੰ ਵੀ ਇਸ ਸੇਵਾ ਦੇ ਵਿੱਚ ਲਾਉਣ ਦੀ ਇੱਕ ਮਹਾਨ ਉਪਰਾਲਾ ਕਰਦਾ ਹੈ। ਅੱਜ ਕੱਲ੍ਹ ਦੇ ਜੋ ਸਮੇਂ ਦੇ ਅਨੁਸਾਰ ਪ੍ਰਚਾਰ ਚੱਲ ਰਿਹਾ ਹੈ, ਪਰ ਪ੍ਰਚਾਰ ਦੇ ਵਿੱਚ ਇਹ ਹੁੰਦਾ ਹੈ ਕਿ ਅਸੀਂ ਪ੍ਰਬੰਧਕਾਂ ਨੇ ਆਪਣੇ ਸਮੇਂ ਬਣਾਏ ਹੁੰਦੇ ਹਨ ਕਿ ਇੰਨੇ ਤੋਂ ਇੰਨੇ ਵਜੇ ਤੱਕ ਇਸ ਜਥੇ ਨੇ ਜਥੇ ਨੇ ਜੋ ਸੰਗਤ ਦੀ ਕਵੀਸ਼ਰੀ ਰਾਹੀਂ, ਢਾਡੀ ਵਾਰਾਂ ਰਾਹੀਂ ਜਾਂ ਕੀਰਤਨ ਰਾਹੀਂ ਜਾਂ ਕਥਾ ਰਾਹੀਂ ਸੇਵਾ ਕਰਨੀ ਹੈ, ਉਹ ਸਮਾਂ ਸੰਗਤ ਆਵੇ ਜਾਂ ਨਾ ਆਵੇ, ਢਾਡੀ ਸਿੰਘ, ਪ੍ਰਚਾਰਕ ਸਿੰਘ ਆਪਣਾ ਸਮਾਂ ਲਗਾਈ ਜਾਂਦੇ ਹਨ ਤੇ ਉਹਨਾਂ ਨੇ ਅੱਗੇ ਆਪਣਾ ਸਮਾਂ ਜੋ ਨਿਯੁਕਤ ਕੀਤਾ ਹੁੰਦਾ ਹੈ ਕਿ ਉਸ ਸਮੇਂ ਨੂੰ ਧਿਆਨ ਵਿੱਚ ਰੱਖਦੇ ਇੱਕ ਥਾਂ ਤੋਂ ਜਲਦੀ ਉਸੇ ਹਿਸਾਬ ਦੇ ਨਾਲ ਸਮਾਪਤੀ ਕੀਤੀ ਜਾਂਦੀ ਹੈ ਕਿ ਦੂਸਰੇ ਜਥੇ ਦਾ ਟਾਈਮ ਹੈ। ਭਾਵੇਂ ਸਾਡੇ ਚੈਨ ਚੱਕਰ ਦੇ ਵਿੱਚ ਕੋਈ ਗੱਲ ਆਵੇ ਜਾਂ ਨਾ ਆਵੇ। ਸੋ ਧੰਨਵਾਦ ਕਰਦੇ ਹਾਂ ਭਾਈ ਸਾਹਿਬ ਦਾ ਜੋ ਉਚੇਚੇ ਇਸ ਦੀਵਾਨ ਵਾਸਤੇ ਹੀ ਆਪਾਂ ਕਈ ਵਾਰ ਸੋਚਦੇ ਹਾਂ ਕਿ ਲੱਖਾਂ ਬੰਦਿਆਂ ਦਾ ਇਕੱਠ ਹੋਵੇਗਾ, ਫਿਰ ਆਪਾਂ ਦੀਵਾਨ ਸਜਾਵਾਂਗੇ, ਫਿਰ ਮੈਨੂੰ ਵੇਖਣ ਵਾਲੇ ਬਹੁਤ ਸਾਰੀ ਦੁਨੀਆ ਹੋਵੇਗੀ ਤੇ ਵੀਡੀਓ ਬਣਨਗੀਆਂ। ਕਈਆਂ ਦੇ ਮਨ ਦੇ ਵਿੱਚ ਨਹੀਂ ਇਸ ਤਰ੍ਹਾਂ ਹੁੰਦਾ ਕਿ ਕਿਸੇ ਨੇ ਗੋਲ ਕਿ ਮਨ ਦੇ ਵਿੱਚ ਇਹ ਹੁੰਦਾ ਹੈ ਕਿ ਕੋਈ ਇੱਕ ਪ੍ਰਾਣੀ ਨੇ ਵੀ ਕੋਈ ਸਿਮਰਨ ਦੀ ਜੋ ਖੇਡ ਹੈ ਉਹਨੂੰ ਆਪਣੇ ਹਿਰਦੇ ਦੇ ਵਿੱਚ ਉਤਰ ਗਈ ਤੇ ਉਹਨਾਂ ਦਾ ਇੱਥੇ ਆਇਆ ਸਫਲਾ ਬਣ ਜਾਵੇਗਾ। ਸੋ ਭਾਈ ਸਾਹਿਬ ਜੀ ਨੂੰ ਬੇਨਤੀ ਕਰਦੇ ਹਾਂ ਕਿ ਜੇ ਸਮਾਂ ਕਿਤੇ ਨਹੀਂ ਦਿੱਤਾ, ਅੱਜ ਦਾ ਕਿਤੇ ਦਿੱਤਾ ਸਮਾਂ ਸਾਡੇ ਕੋਲ ਹੀ ਹੈ, ਤੇ ਸ਼ਾਮ ਦੇ ਦੀਵਾਨ ਦੇ ਵਿੱਚ ਅਸੀਂ ਜੇ ਕੋਈ ਉਪਰਾਲਾ ਕਰ ਲਈਏ।
ਜੀ ਸਦਕੇ ਜੀ।
ਹਾਂ, ਜਿੰਨੀ ਕੁ ਸੰਗਤ, ਇੱਕ ਤੇ ਇਹ ਹੁੰਦਾ ਹੈ ਕਿ ਸਾਨੂੰ ਪ੍ਰਬੰਧਕਾਂ ਨੂੰ ਇਹ ਪਰੇਸ਼ਾਨੀ ਹੁੰਦੀ ਹੈ ਕਿ ਵੀ ਜੇ ਸੰਗਤ ਨੂੰ ਸੱਦਿਆ ਤੇ ਲੰਗਰ ਵੀ ਤਿਆਰ ਕਰਨਾ ਪਊਗਾ, ਪਰ ਆਪਾਂ ਅੱਜ ਬਿਨਾਂ ਲੰਗਰ ਤਿਆਰ ਕਰਨ ਤੋਂ ਹੀ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜਿੰਨੇ ਕੁ ਆਪ ਬੈਠੇ ਹੋ, ਇੰਨਿਆਂ ਨੇ ਤੇ ਆਪ ਨੇ ਸੁਣਿਆ ਹੀ ਹੈ। ਉਪਰੰਤ ਆਪਣੇ ਪਰਿਵਾਰਾਂ ਸਮੇਤ ਸ਼ਾਮ ਦੇ ਸਮੇਂ ਆਪਣੇ ਕੋਲੇ ਸਮਾਂ ਹੁੰਦਾ ਹੈ, ਤੇ ਇਹ ਨਹੀਂ ਕਿ ਆਪਾਂ ਉਸ ਟਾਈਮ ਤੇ ਹੀ ਆਉਣਾ ਜਦੋਂ ਭਾਈ ਸਾਹਿਬ ਦਾ ਸਮਾਂ ਲੱਗਣਾ ਹੈ ਕਿ ਪੰਜ ਦਸ ਮਿੰਟ ਬਾਅਦ ਚਲੇ ਚੱਲਾਂਗੇ ਤੇ ਦਸ ਪੰਦਰਾਂ ਮਿੰਟ ਚਲੋ ਸੁਣ ਸੁਣ ਕੇ ਆਪਣਾ ਜਿੰਨਾ ਕੁ ਪੱਲੇ ਪਊਗਾ ਓਨਾ ਕੁ ਵੇਖ ਲਵਾਂਗੇ। ਨਹੀਂ, ਸੋਤਰ ਦੇ ਟਾਈਮ ਤੋਂ ਹੀ ਆਪ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜਦੋਂ ਰਹਿਰਾਸ ਦਾ ਸਮਾਂ ਹੁੰਦਾ ਹੈ ਉਸ ਸਮੇਂ ਤੋਂ ਹੀ ਆਪ ਜੀ ਨੇ ਆ ਕੇ ਇੱਥੇ ਬੈਠਣਾ ਤੇ ਸਵਾ ਸੱਤ ਤੋਂ ਅੱਠ ਸਵਾ ਅੱਠ ਵਜੇ ਤੱਕ ਹੀ ਇੱਕ ਘੰਟਾ ਜਿੰਨੇ ਵੀ ਸੰਗਤ ਹੈ, ਜਿਨ੍ਹਾਂ ਨੇ ਕੋਈ ਲਾਹਾ ਲੈਣਾ ਹੋਵੇਗਾ ਉਹ ਜ਼ਰੂਰ ਪਹੁੰਚਣਗੇ। ਜੇ ਸਾਡੇ ਮਨ ਦੇ ਵਿੱਚ ਨਹੀਂ ਕੋਈ ਇਸ ਤਰ੍ਹਾਂ ਦੀ ਕਿ ਆਪਾਂ ਭਾਈ ਸਮੇਂ ਨੂੰ ਸਫਲਾ ਬਣਾਉਣਾ ਹੈ, ਤੇ ਸਾਰੀਆਂ ਸੰਗਤਾਂ ਨੂੰ, ਭੈਣਾਂ ਨੂੰ, ਵੀਰਾਂ ਨੂੰ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਹ ਭਾਈ ਸਾਹਿਬ ਜੋ ਪੰਜਾਬ ਤੋਂ ਆਪਣਾ ਕਾਰੋਬਾਰ ਛੱਡ ਕੇ ਮਹਾਨ ਕਾਰੋਬਾਰ ਹੈ ਉਹਨਾਂ ਦਾ, ਉਹਨਾਂ ਦੱਸਿਆ ਹੈ ਕਿ ਮਹਾਰਾਜ ਦੀ ਕਿਰਪਾ ਹੈ, ਸਾਰੇ ਬੰਦਿਆਂ ਤੋਂ ਚੜ੍ਹਦੀ ਕਲਾ ਹੈ। ਕੋਈ ਮਾਇਆ ਦਾ ਏਡਾ ਇਹ ਨਹੀਂ ਹੈ ਕਿ ਮਾਇਆ ਕਾਰਨ ਅੱਜ ਕੱਲ੍ਹ ਵੀ ਚੱਲਿਆ ਹੋਇਆ ਕੰਮ, ਪਰ ਨਹੀਂ, ਸਤਿਗੁਰਾਂ ਦੀ ਰਹਿਮਤ ਬਖਸ਼ਿਸ਼ ਹੈ। ਹੋਰ ਮਹਾਰਾਜ ਸੱਚੇ ਪਾਤਸ਼ਾਹ ਬਖਸ਼ਿਸ਼ ਕਰਨ ਜੋ ਅਧਿਆਤਮਕ ਹੈ, ਅੰਦਰ ਦੀਆਂ ਜੋ ਗੱਲਾਂ ਹਨ, ਹੋਰ ਖੇਡ ਵਰਤ ਜਾਵੇ। ਮਹਾਰਾਜ ਕਿਰਪਾ ਕਰੇ ਭਾਈ ਸਾਹਿਬ ਹੋਰ ਸੇਵਾ ਦੇ ਵਿੱਚ ਆਪ ਜੀ ਨੂੰ ਵੀ ਸਾਰਿਆਂ ਨੂੰ ਜੋੜ ਕੇ ਸਤਿਗੁਰਾਂ ਦੀ ਰਹਿਮਤ ਬਖਸ਼ਿਸ਼ ਨੂੰ ਪ੍ਰਾਪਤ ਕਰਨ। ਇਹ ਬੇਨਤੀ ਸੰਗਤਾਂ ਨੂੰ ਜ਼ਰੂਰੀ ਹੈ ਕਿ ਆਪ ਨੇ ਸ਼ਾਮ ਦੇ ਦੀਵਾਨ ਦੇ ਵਿੱਚ ਜੋ ਸਵਾ ਸੱਤ ਵਜੇ ਤੋਂ ਲੈ ਕੇ ਸਵਾ ਅੱਠ ਵਜੇ ਤੱਕ ਪ੍ਰਬੰਧਕਾਂ ਨੇ ਸਲਾਹ ਕੀਤੀ ਜਾਵੇ ਕਿ ਲੰਗਰ ਤਿਆਰ ਕਰਨਾ ਕਿ ਨਹੀਂ ਕਰਨਾ। ਜੇ ਨਹੀਂ ਵੀ ਕੀਤਾ ਜਾਵੇਗਾ ਤੇ ਤਾਂ ਵੀ ਕੋਈ ਵੱਡੀ ਗੱਲ ਨਹੀਂ। ਉਹ ਸਮਾਂ ਆਪਣੇ ਘਰਾਂ ਦੇ ਵਿੱਚ ਪ੍ਰਸ਼ਾਦਾ ਛਕਣ ਦਾ ਹੁੰਦਾ ਹੀ ਹੈ, ਆਪਾਂ ਘਰੇ ਜਾ ਕੇ ਵੀ ਛਕਦੇ ਹਾਂ। ਪ੍ਰਸ਼ਾਦੇ ਦੀ ਉਲਝਣ ਦੇ ਵਿੱਚ ਨਾ ਪਈਏ। ਜੋ ਪ੍ਰਸ਼ਾਦਾ ਭਾਈ ਸਾਹਿਬ ਨੇ ਤਿਆਰ ਕਰਕੇ ਸਾਨੂੰ ਛਕਾਉਣਾ ਹੈ, ਉਹ ਪ੍ਰਸ਼ਾਦਾ ਛਕਿਆ ਸਾਡੀ ਰਹਿੰਦੇ ਜੀਵਨ ਤੱਕ, ਰਹਿੰਦੇ ਸਵਾਸਾਂ ਤੱਕ ਸਾਨੂੰ ਸਫਲਾ ਬਣਾ ਦੇਵੇਗਾ। ਸੰਤ ਗਿਆਨੀ ਕਰਤਾਰ ਸਿੰਘ ਜੀ ਜੋ ਮਹਾਂਪੁਰਸ਼ਾਂ ਦੀ ਜੋ ਤੇਰ੍ਹਵੇਂ ਮੁਖੀ ਦਮਦਮੀ ਟਕਸਾਲ ਦੇ, ਜੋ ਕਿ ਅੱਜ ਕੱਲ੍ਹ ਮੀਡੀਆ ਦਾ ਯੁੱਗ ਹੈ, ਬਹੁਤ ਸਾਰਾ ਪ੍ਰਚਾਰ ਮੀਡੀਆ ਤੋਂ ਘਰੇ ਬੈਠਿਆਂ ਵੀ ਕਰ ਸਕਦੇ ਹਾਂ, ਪਰ ਉਹਨਾਂ ਨੇ ਜੋ ਪ੍ਰਚਾਰ ਕੀਤਾ ਹੈ ਉਹ ਪ੍ਰਚਾਰ ਦੀ ਪਰੇ ਖੇਡ ਹੈ। ਉਹਨਾਂ ਨੇ ਪੈਦਲ ਯਾਤਰਾ ਵੀ ਕਰਕੇ ਪ੍ਰਚਾਰ ਕੀਤਾ, ਸਾਈਕਲ ਤੇ ਚੜ੍ਹ ਕੇ ਵੀ ਜੋ ਬਹੁਤ ਸਾਰੀ ਯਾਤਰਾ ਕੀਤੀ ਤੇ ਨਾਲ ਪ੍ਰਚਾਰ ਕੀਤਾ, ਤੇ ਬੰਬੇ ਵਰਗੇ ਸ਼ਹਿਰ ਦੇ ਵਿੱਚ ਤੇ ਉਹਨਾਂ ਦੀ ਕਮਾਲ ਬੇਮਿਸਾਲ ਹੈ ਕਿ ਸਿਆਣੇ ਪੁਰਸ਼ ਜਿਨ੍ਹਾਂ ਨੇ ਦਰਸ਼ਨ ਕੀਤੇ, ਜੋ ਨਾਲ ਚੱਲਦੇ ਸੀ, ਉਹ ਦੱਸਦੇ ਹੁੰਦੇ ਹਨ ਕਿ ਉਸ ਟਾਈਮ ਤੇ ਇੰਨਾ ਹਰ ਇੱਕ ਦੇ ਮਨ ਦੇ ਵਿੱਚ ਪ੍ਰੇਮ ਹੁੰਦਾ ਸੀ ਕਿ ਮਹਾਂਪੁਰਸ਼ਾਂ ਦੇ ਨਾਲ ਆਏ ਜਥੇ ਦੇ ਵਿੱਚੋਂ ਮਹਾਂਪੁਰਸ਼ਾਂ ਦੇ ਤੇ ਗੱਡੀ ਦੇ ਵਿੱਚ ਬਿਠਾ ਲੈਣਾ ਤੇ ਬਾਹਲੀ ਵੱਡੀ ਗੱਲ ਸੀ। ਜਿਹੜੇ ਮਹਾਂਪੁਰਸ਼ਾਂ ਦੇ ਜਥੇ ਦੇ ਵਿੱਚ ਨਾਲ ਸਿੰਘ ਵਿਚਰਦੇ ਸੀ, ਕਿਤੇ ਉਹਨਾਂ ਦੇ ਹੀ ਇੱਕ ਪ੍ਰਾਣੀ ਸਾਡੀ ਗੱਡੀ ਦੇ ਵਿੱਚ ਬੈਠ ਜਾਵੇ। ਸੌ ਸੌ ਗੱਡੀ ਵਾਲਾ ਬਾਹਰ ਕਾਰਾਂ ਵਾਲੇ ਜਦੋਂ ਜਥਾ ਪ੍ਰਚਾਰ ਕਰਕੇ ਉੱਠਦਾ ਸੀ ਤੇ ਇੱਕ ਵੀ ਸਾਡੀ ਗੱਡੀ ਦੇ ਵਿੱਚ ਬਹਿ ਜਾਵੇ ਕਿ ਸਾਡੀ ਵੀ ਯਾਤਰਾ ਸਫਲੀ ਹੋ ਜਾਵੇ, ਸਾਡੀ ਗੱਡੀ ਸਫਲੀ ਬਣ ਜਾਵੇ। ਇਸ ਤਰ੍ਹਾਂ ਦਾ ਪ੍ਰੇਮ ਉਸ ਟਾਈਮ ਤੇ ਦੱਸਿਆ ਕਰਦੇ ਸੀ ਕਿ ਮਹਾਂਪੁਰਸ਼ਾਂ ਨੇ ਇਸ ਬੰਬੇ ਸ਼ਹਿਰ ਦੇ ਵਿੱਚੋਂ ਬਹੁਤ ਸਾਰੇ ਨਸ਼ੇ ਨੂੰ ਪਿੱਛੇ ਕਰਕੇ ਬਹੁਤ ਸਾਰੀਆਂ ਸੰਗਤਾਂ ਦਾ ਭਲਾ ਕੀਤਾ। ਇਸ ਕਰਕੇ ਹੀ ਮਹਾਂਪੁਰਸ਼ਾਂ ਨੂੰ ਯਾਦ ਕੀਤਾ ਜਾਂਦਾ ਹੈ। ਹਰ ਸਾਲ ਇੱਥੇ ਬਰਸੀ ਦਾ ਦਿਹਾੜਾ ਆਪ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਇਆ ਜਾਂਦਾ ਹੈ। ਆਓ ਹੁਣ ਸਾਡੇ ਕੋਲ ਭਾਈ ਦਮਨਪ੍ਰੀਤ ਸਿੰਘ ਜੀ ਕਵੀਸ਼ਰੀ ਜਥਾ, ਜੋ ਬੜੀ ਚੜ੍ਹਦੀ ਕਲਾ ਦੇ ਨਾਲ ਪ੍ਰਚਾਰ ਕਰਦੇ ਹਨ, ਇੱਕ ਘੰਟੇ ਵਾਸਤੇ ਉਹਨਾਂ ਨੇ ਸੇਵਾ ਕਰਨੀ ਹੈ। ਸੰਗਤਾਂ ਨੂੰ ਬੇਨਤੀ ਹੈ ਕਿ ਆਪ ਇਸੇ ਤਰ੍ਹਾਂ ਹੀ ਸੱਜੇ ਰਹਿਣਾ ਤੇ ਸ਼ਾਮ ਦੇ ਦੀਵਾਨਾਂ ਦੇ ਵਿੱਚ ਆਪ ਜੀ ਨੂੰ ਜ਼ਰੂਰੀ ਬੇਨਤੀ ਹੈ ਕਿ ਸਵਾ ਸੱਤ ਤੋਂ ਲੈ ਕੇ ਅੱਠ ਵਜੇ ਤੱਕ Bhai Avtar Singh ji ਉਚੇਚੇ ਤੌਰ ਤੇ ਪੰਜਾਬ ਤੋਂ ਇੱਥੇ ਗੁਰਦੁਆਰਾ ਸਾਹਿਬ ਵਿਖੇ ਪਹੁੰਚੇ ਹਨ, ਕੁਝ ਵਿਚਾਰਾਂ ਆਪ ਜੀ ਨਾਲ ਫਿਰ ਸਾਂਝੀਆਂ ਕਰਨਗੇ ਤੇ ਉਸ ਤੋਂ ਬਾਅਦ ਜੋ ਅਗਲਾ ਸਮਾਂ ਹੋਏਗਾ ਆਪ ਜੀ ਨੂੰ ਦੱਸਿਆ ਜਾਵੇਗਾ। ਆਓ ਕਵੀਸ਼ਰ ਸਿੰਘਾਂ ਕੋਲੋਂ ਆਪਾਂ ਇੱਕ ਘੰਟੇ ਵਾਸਤੇ ਜੋ ਸਤਿਗੁਰਾਂ ਦੀ ਰਹਿਮਤ ਬਖਸ਼ਿਸ਼ ਮਹਾਂਪੁਰਸ਼ ਸੰਤ ਗਿਆਨੀ ਕਰਤਾਰ ਸਿੰਘ ਜੀ ਜੋ ਬਰਸ਼ੀ ਉਹਨਾਂ ਦੇ ਸੰਬੰਧ ਦੇ ਵਿੱਚ ਕੁਝ ਬਚਨ ਅਨਮੋਲ ਆਪ ਜੀ ਦੇ ਨਾਲ ਸਾਂਝੇ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।